ਪੰਜਾਬ ਚ ਚੱਲ ਰੇ ਸਰਚ ਆਪਰੇਸ਼ਨ ਦੌਰਾਨ ਖੰਨਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਿੱਥੇ ਉਹਨਾਂ ਨੇ ਖੰਨਾ ਦੇ ਵਿੱਚ ਤਿੰਨ ਬੰਦਿਆਂ ਨੂੰ ਫੜਿਆ ਜਿਨ੍ਹਾਂ ਕੋਲੋਂ ਵੱਡੀ ਸੰਖਿਆ ਵਿੱਚ ਅਸਲਾ ਬਰਾਮਦ ਕੀਤਾ ਗਿਆ ਨੇ ਐਸਐਸਪੀ ਕੀ ਕੁਝ ਕਹਿੰਦੇ ਨੇ ਆਓ ਸੁਣਦੇ ਹਾਂ ਇੱਕ ਵਾਰੀ ਤਿੰਨ ਅਸਲੇ ਬਰਾਮਦ ਹੋਏ ਖੰਨਾ ਪੁਲਿਸ ਨੂੰ ਇਹ ਸਾਡੇ ਇਸ ਸਾਲ ਦੀ ਪਹਿਲੀ ਆਰਮਜ਼ ਆਗ ਦੀ ਰਿਕਵਰੀ ਹੈਗੀ ਇਹਦੇ ਵਿੱਚ ਬੇਸਿਕਲੀ ਅਸਲੇ ਰਾਈਨਾਂ ਨੇ ਲੜਾਈ ਝਗੜਾ ਕਰਨਾ ਸੀਗਾ ਜਿਹੜੇ ਅਸੀਂ ਤਿੰਨ ਦੋਸ਼ੀ ਗ੍ਰਫਤਾਰ ਕੀਤੇ ਇਦੇ ਵਿੱਚ ਸਾਡੀ ਸੀਆਈਐਨ ਚਾਰਜ ਇਨਸਪੈਕਟਰ ਅਮਨ ਐਂਟੀਨਾਰਕੋਟਿਕ ਸੈੱਲ ਦੇ ਇਨਚ ਐਂਟੀਨਾਰਕੋਟਿਕ ਸੈੱਲ ਵਨ ਦੇ ਇਨਚ ਚਾਰਜ ਇਨਸਪੈਕਟਰ ਜਗਜੀਵਨ ਸਿੰਘ ਔਰ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਪ੍ਰਗਿਆ ਜਨ ਮੈਡਮ ਇਹਨਾਂ ਸਾਰਿਆਂ ਨੇ ਕੋਆਰਡੀਨੇਟਡ ਮਿਹਨਤ ਕੀਤੀ ਹੈ ਜੀ ਜਿਹਦੇ ਜੇ ਸਾਨੂੰ ਇਹ ਸਫਲਤਾ ਮਿਲੀ 9 ਤਰੀਕ ਨੂੰ ਸਿਟੀ ਖੰਨਾ ਦੇ ਏਰੀਆ ਵਿੱਚ ਫੋਕਲ ਪੁਆਇੰਟ ਖੰਨਾ ਜਿਹੜੀ ਸਾਡੀ ਪੁਲਿਸ ਪਾਰਟੀ ਮੌਜੂਦ ਸੀ ਜਦੋਂ ਸਾਨੂੰ ਗੋਬਿੰਦਗੜ ਸਾਈਡ ਤੋਂ ਤਿੰਨ ਨੌਜਵਾਨਾਂ ਦੇ ਨਜ਼ਰ ਆਏ ਉਨਾਂ ਨੂੰ ਸ਼ੱਕ ਦੇ ਬਨਾਤੇ ਆ ਰਾਉਂਡ ਅਪ ਰੋਕਿਆ ਗਿਆ ਤੇ ਉਹਨਾਂ ਦੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਦੀ ਇੰਟਰੋਡਕਸ਼ਨ ਤਾਂ ਉਹਨਾਂ ਨੇ ਦੱਸਿਆ ਇੱਕ ਨੇ ਆਪਣਾ ਨਾਮ ਅਸ਼ਦੀਪ ਸਿੰਘ ਉਰਫ ਬਿੱਲਾ ਰਹਿਣ ਵਾਲਾ ਵਾਸੀ ਜੈਸਿੰਗ ਵਾਲਾ ਬਾਗਾ ਪੁਰਾਣਾ ਜ਼ਿਲ੍ਹਾ ਮੋਗਾ ਦਾ ਦੱਸਿਆ ਦੂਜਾ ਵਿਅਕਤੀ ਜਗਸੀਰ ਜਗਸੀਰ ਸਿੰਘ ਉਰਫ ਅਜੇ ਉਰਫ ਕਟ ਇਹ ਵੀ ਵਾਸੀ ਵਾਸੀ ਬਾਗਾ ਪੁਰਾਣਾ ਜ਼ਿਲ੍ਹਾ ਮੋਗਾ ਦਾ ਤੇ ਤੀਜਾ ਵਿਅਕਤੀ ਦਾ ਨਾਮ ਡਿਪਟੀ ਸ਼ਰਮਾ ਉਰਫ ਜਾਨੂ ਅਗੇਨ ਨਵਾਸੀ ਬਾਗਾ ਪੁਰਾਣਾ ਜ਼ਿਲ੍ਹਾ ਮੋਗਾ ਦੱਸਿਆ ਇਹਨਾਂ ਦੇ ਜਦੋਂ ਫਿਜ਼ੀਕਲ ਫਿਸਕਿੰਗ ਕੀਤੀ ਗਈ ਚੈਕਿੰਗ ਕੀਤੀ ਗਈ ਤੇ ਲਾਸ਼ਿਚ ਇਹਨਾਂ ਤੋਂ ਜਿਹੜਾ ਅਰਸ਼ਦੀਪ ਹੈ ਉਹਦੇ ਡੱਬ ਵਿੱਚੋਂ ਇੱਕ ਦੇਸੀ ਪਿਸਤਲ 32 ਬੋਰ ਸਮੇਤ ਮੈਗਜ਼ੀਨ ਅਲੋਂਗ ਵਿਦ ਵਨ ਮੋਰ ਐਕਸਟਰਾ ਮੈਗਜ਼ੀਨ ਮਿਲੀ ਜਿਹੜਾ ਜਗਸੀਰ ਸਿੰਘ ਹੈ ਇਹਦੇ ਪਾਸੋਂ ਵੀ ਇਹਦੇ ਡੱਬ ਚੋਂ ਸਾਨੂੰ ਇੱਕ ਦੇਸੀ ਪਿਸਤਲ 32 ਬੋਰ ਬਰਾਮਦ ਹੋਈ ਵਿਦ ਮੈਗਜ਼ੀਨ ਐਂਡ ਡਿਪਟੀ ਸ਼ਰਮਾ ਪਾਸੋਂ ਵੀ ਇਦਾਂ ਹੀ ਇੱਕ ਦੇਸੀ ਪਿਸਤਲ ਸਮੇਤ ਮੈਗਜ਼ੀਨ ਬਰਾਮਦ ਹੋਈ ਇਸ ਇਸ ਬਿਹਫ ਤੇ ਇਹਨਾਂ ਤਿੰਨਾਂ ਤੇ ਮੁਕੱਦਮਾ ਨੰਬਰ 8 ਅੰਡਰ ਸੈਕਸ਼ਨ 25 54 59 ਅਸਲਾ ਐਕਟ थाना ਸਿਟੀ 1 ਦਰਜ ਕੀਤਾ ਗਿਆ ਔਰ ਜਦੋਂ ਉਹਨਾਂ ਦੀ ਅਗਲੀ ਤਫਤੀਸ਼ ਕੀਤੀ ਗਈ ਉਦੋਂ ਇਹ ਪਤਾ ਲੱਗਿਆ ਕਿ ਜਿਹੜੇ ਤਿੰਨੋਂ ਦੋਸ਼ੀ ਐ ਇਹ ਜਿਹੜਾ ਅਸਲਾ ਹੈ ਮੱਧਕਲੇ ਲੈ ਕੇ ਆਏ ਸਿਗੇ ਔਰ ਇਹਨਾਂ ਨੇ ਜਿਹੜੀ ਕੋਈ ਪਰਸਨਲ ਰੰਜਿਸ਼ ਸਗੀ ਦੁਸ਼ਮਣੀ ਉਹਦੇ ਇਹਨਾਂ ਦਾ ਪਲਾਨ ਸੀਗਾ ਲੜਾਈ ਝਗੜੇ ਜੀ ਨਾ ਵੈਪਨਸ ਨੂੰ ਕੋਈ ਨਾ ਕੋਈ ਵੱਡਾ ਅਪਰਾਧ ਕਰਨ ਚ ਯੂਜ਼ ਕਰਨਾ ਸੀਗਾ ਸੋ ਸਾਡੀ ਟੀਮ ਨੇ ਇਹਨਾਂ ਦਾ ਜਿਹੜਾ ਅਗਲਾ ਕ੍ਰਾਈਮ ਸੀਗਾ ਉਹਨੂੰ ਆਪਣੀ ਮੁਸਤੈਦੀ ਨਾਲ ਪ੍ਰੀਐਮਪਟ ਕੀਤਾ ਔਰ ਅੱਗੇ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਚੈੱਕ ਕਰਾਂਗੇ ਕਿ ਇਹਨਾਂ ਦੇ ਹੋਰ ਕੀ ਕੀ ਪਲਾਨ ਸੀਗੇ ਤੇ ਇਹ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ ਅਰਸ਼ਦੀਪ ਔਰ ਜਗਸੀਰ ਦੋਨਾਂ ਤੇ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਅਰਸ਼ਦੀਪ ਤੇ ਆਲਰੇਡੀ ਅਰਾਊਂਡ ਦਾ 7 ਮੁਕਦਮੇ ਦਰਜ ਹੈਗੇ ਲੜਾਈ ਝਗੜੇ ਦੇ ਲੁੱਟਖੋਹਾਂ ਦੇ ਅਸਲੇ ਦਾ ਔਰ ਜਿਹੜਾ ਮੋਬਾਈਲ ਜੇਲ੍ਹ 'ਚ ਮੋਬਾਈਲ ਲੈ ਕੇ ਜਾਂਦੇ ਇਹ ਜ਼ਿਆਦਾ ਇਹਨਾਂ ਦੇ ਪਰਚੇ ਮੋਗਾ ਔਰ ਫਰੀਦਕੋਟ ਜ਼ਿਲ੍ਹਿਆਂ ਚ ਹੈਗੇ ਔਰ ਇਹ ਅਰਾਊਂਡ 1 ਮਹੀਨੇ ਪਹਿਲਾਂ ਬੇਲ ਤੇ ਆਇਆ ਸੀਗਾ ਜੇਲ੍ਹ ਤੋਂ ਔਰ ਜਿਹੜਾ ਜਗਸੀਰ ਹੈ ਇਹਦੇ ਤੇ ਵੀ ਪਹਿਲਾਂ ਦੋ ਪਰਚੇ ਦਰਜ ਹੈਗੇ ਜੀ ਮੋਗਾ ਜ਼ਿਲ੍ਹੇ ਚ ਇੱਕ ਐਨਡੀ ਦਾ ਹੈਗਾ ਔਰ ਇੱਕ 302 307 ਦੋਨੋਂ ਹੀ ਜ਼ਿਲ੍ਹਾ ਮੋਗਾ ਦੇ ਹੈ ਤੇ ਜਿਹੜਾ ਡਿਪਟੀ ਸ਼ਰਮਾ ਇਹਦੇ ਤੇ ਪੁਰਾਣੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ ਚ ਤਿੰਨ ਦੇਸੀ ਪਿਸਟਲ ਬਰਾਮਦ ਹੋਏ ਔਰ ਚਾਰ ਮੈਗਜ਼ੀਨਸ ਬਰਾਮਦ ਹੋਏ ਮਨ ਲਿੰਕੀ ਕੇ ਜੈ ਇਨਾਂ ਦੀ ਇਹ ਜੀ ਜਿਹੜਾ ਅਰਸ਼ਦੀਪ ਹੈ ਇਹ 23 ਸਾਲ ਦਾ ਹੈ ਜਗਸੀਰ 26 ਸਾਲ ਦਾ ਹੈ ਔਰ ਡਿਪਟੀ ਸ਼ਰਮਾ 24 ਸਾਲ ਦਾ ਹੈ ਮਨ ਇਹਨਾਂ ਦੇ ਕਿਸੇ ਗੈਂਗਸਟਰ ਨਾਲ ਫੰਮਣਿਆਇ ਜੱਤਰਾ ਹਿੰਦ ਦਾ ਸ਼ੌਕਰ ਵੀ ਹੈ ਸੱਤ ਮੁਕੱਦਮੇ ਲੱਗਦੇ ਨੇ ਅਰਸ਼ਦੀਪ ਦੇ ਜੀ ਸੇ ਗੈਂਗਸਟਰ ਦਾ ਅਸੀਂ ਰਿਮਾਂਡ ਚ ਡੂੰਗਾਈ ਨਾਲ ਦੇਖਾਂਗੇ ਬਟ ਅਦਰਵਾਇਜ਼ ਏ ਵੋਨਰ ਬੀ ਕ੍ਰਿਮੀਨਲਸ ਤੇ ਹੈਗੀ ਆ ਜਿਸ ਤਰ੍ਹਾਂ ਇਹਦੀ ਗੱਲਾਂ ਕਰਦੇ ਆ ਜੋ ਇਹਨਾਂ ਦੀ ਪਲਾਨਿੰਗ ਸੀ ਕਿ ਅਸੀਂ ਮੱਧ ਪ੍ਰਦੇਸ਼ ਤੋਂ ਵੈਪਨ ਅੱਗੇ ਆਪਣੇ ਨਿਜੀ ਰੰਜਿਸ਼ ਤੋਂ ਯੂਜ਼ ਕਰਨੇ ਸੀ ਕਿਸੇ ਨੂੰ ਮਾਰਨ ਲਈ ਤੋ ਬਾਕੀ ਅਸੀਂ ਪਿੰਪੁਆਇੰਟਡਲੀ ਹਲੇ ਨਹੀਂ ਕਨਫਰਮ ਕਰ ਸਕਦੇ ਜਿਸ ਤਰ੍ਹਾਂ ਮਾਧਿਪਦੇਹਨ ਦੁਆਰਾ ਧਿਰ ਲੇਖ ਜੁੜੇ ਨੇ ਜੀ ਪਹਿਲਾਂ ਵੀ ਤੁਸੀਂ ਉੱਥੋਂ ਕੋਈ ਟੈਕੀਆ ਬਣਿਆ ਨਹੀਂ ਉਹਨਾਂ ਦੇ ਖਲਾਫ ਕਹਿੰਦਾ ਵੀ ਬਿਲਕੁਲ ਐਸਾ ਹੀ ਹੈ ਅ ਦੇਖੋ ਜੀ ਇਹ ਵੀ ਅਗੇਨ ਇਹਨਾਂ ਜੀ ਜਿਹੜੀ ਪ੍ਰੀਲਿਮਿਨਰੀ ਪੁੱਛਕਿਚ ਹੈ ਪਹਿਲਾਂ ਵੀ ਮੈਂ ਦੱਸਿਆ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੋਂ ਬੜੀ ਜਲਦੀ ਨਾ ਦਾ ਐਕਸੈਸ ਹੋ ਜਾਂਦਾ ਹੈ ਇੰਸਟਾਗ੍ਰam ਵਗੈਰਾ ਤੇ ਲੋਕ ਕਰਦੇ ਆ ਤੇ ਅਸੀਂ ਡੂੰਗਾਈ ਚ ਦੇਖਦੇ ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੱਛੇ ਜਾ ਕੇ ਉਹਨੂੰ ਵੀ ਜਿੱਥੋਂ ਸਪਲਾਈ ਕੀਤੀ ਫੜ ਕੇ ਲਿਆਈ। ਪਰ ਪਹਿਲਾਂ ਹੀ ਲੋਕਾਂ ਨੂੰ ਸਪਲਾਈ ਕਰ ਚੁੱਕੇ ਨੇ ਸਰ ਜੀ। ਨਹੀਂ ਜੀ ਹਲੇ ਤੱਕ ਐਦਾਂ ਕੁਝ ਨਹੀਂ ਪਤਾ ਲੱਗਿਆ ਬਟ ਪੁਰਾਣੇ ਕ੍ਰਾਈਮਨਲ ਦੋ ਤਾਂ ਹੈਗੇ ਹੀ ਐ ਸੋ ਦੇ ਵਾਰ ਗੋਇੰਗ ਟੂ ਯੂਜ਼ ਥਿਸ ਫਾਰ ਸਮ ਨਿਊ ਕ੍ਰਾਈਮ। ਮੈਡਮ ਇਹ ਪਰਸਨ ਐਜੂਕੇਟਿਡ ਨਹੀਂ ਜਾਂ ਪੜ੍ਹਨੇ। ਅ ਐਜੂਕੇਟਿਡ ਦੇਖੋ ਇਹ ਹੈ ਤਾਂ ਤਿੰਨੋ ਹੀ ਅਨਇੰਪਲੋਇਡ ਜਿਹੜਾ ਅਰਸ਼ਦੀਪ ਐ ਇਹ ਵੀ ਪਹਿਲਾਂ ਥੋੜੀ ਬਹੁਤ ਕੁਝ-ਕੁਝ ਪਤਾ ਲੱਗਿਆ ਪੇਂਟਰ ਵਗੈਰਾ ਦਾ ਕੰਮ ਕਰਦਾ ਸੀ। ਜਿਹੜਾ ਜਗਸੀਰ ਐ ਇਹ 6 ਸਾਲ ਪਹਿਲਾਂ ਮਲੇਸ਼ੀਆ ਤੋਂ ਰਿਪੋਰਟ ਹੋਇਆ ਐ। ਔਰ ਜਿਹੜਾ ਡਿਪਟੀ ਹੈ ਉਹ ਵੀ ਅਨਇੰਪਲੋਇਡ ਹੈ ਆਪਣੇ ਕਰ ਕਰ ਵਾਲਿਆਂ ਦੀ ਇਨਕਮ ਤੇ ਹੀ ਇਦਾਂ ਦੇ ਕੰਮ ਕਰਦੇ ਉਹ ਡਰਗਨ ਨਾਲ ਸੰਬੰਧਿਤ ਹੈ ਯਕੀਨੀ ਹਾਂਜੀ ਡਰਗਨਲੀ ਜਗਸੀਰ ਸਿੰਘ ਤੇ ਐਨਡੀਪੀਐਸ ਦਾ ਪਰਚਾ ਹੈਗਾ ਔਰ ਮਾੜਾ ਮੋਟਾ ਨਸ਼ਾ ਆਪ ਵੀ ਕਰਦਾ ਕੋ ਟਾਰਗੇਟ ਕਿਲਿੰਗ ਵਾਲਾ ਤਾਂ ਨਹੀਂ ਕੋਈ ਨਹੀਂ ਜੀ ਨਾ ਤਾਂ ਹੁਣ ਤੱਕ ਸਾਨੂੰ ਪਰਸਨਲ ਰੈਵਲਰੀ ਦਾ ਆਇਆ ਕੋਈ ਟਾਰਗੇਟਡ ਕਿਲਿੰਗ ਦਾ ਨਹੀਂ ਆਇਆ ਔਰ ਇਸ ਤੋਂ ਇਲਾਵਾ ਜੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਅਸੀਂ 1 ਜਨਵਰੀ ਤੋਂ ਖੰਨਾ ਪੁਲਿਸ ਨੇ ਐਕਸ਼ਨ ਅਗੇਂਸਟ ਪੀਓਜ਼ ਅਬਸਕਾਂਡਰ ਸ਼ੁਰੂ ਕੀਤਾ ਹੈ ਤੇ ਹੁਣ ਤੱਕ ਸਾਨੂੰ ਪਿਛਲੇ 11 ਦਿਨਾਂ ਚ ਅਸੀਂ 23 ਜਿਹੜੇ ਅਬਸਕਾਂਡਰਸ ਹੈ ਉਹਨਾਂ ਨੂੰ ਅਰੈਸਟ ਕਰਨ ਚ ਸਾਨੂੰ ਸਫਲਤਾ ਮਿਲੀ ਹੈ ਐਂਡ ਆਈ ਥਿੰਕ ਸੀ ਇਦਾਂ ਹੀ ਇਹਨਾਂ ਨੂੰ ਡਿਲੀਟ ਵੀ ਕਰਾਵਾਂਗੇ ਕੁਝ ਪੀਓਜ਼ ਔਰ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਜਿਹੜੇ ਆਪਣੇ ਪਗੋੜੇ ਪੀਗਿਆ ਨਾਨੋ ਅਪਰਾਧੀਆਂ ਨੂੰ ਗ੍ਰਿਫਤਾਰ ਕਰੀਏ ਪੀਓ ਦੀ ਗੱਲ ਕਰੇ ਕਾਫੀ ਲੰਬੇ ਸਮੇਂ ਦੇ ਕੇਸ ਵੀ ਨਹੀਂ ਜਿਹੜੇ ਹੁਣ ਤੱਕ ਫੜੇ ਨਹੀਂ ਗਏ ਹੁਣ ਇਨ ਫਿਊਚਰ ਕੀ ਪਲਾਨਿੰਗ ਹੈ ਇਹਨਾਂ ਨੂੰ ਫੜਨ ਲਈ ਜੀ ਮੇਰੇ ਆਪਣੇ ਇੱਥੇ ਹੀ ਕੁਝ ਐਦਾਂ ਦੇ ਕੇਸ ਸੀਗੇ ਇੱਕ ਮੈਂ ਕੇਸ ਦੇਖਿਆ ਉਹ 20 ਸਾਲ ਬਾਅਦ ਬੰਦਾ ਫੜਿਆ ਐਦਾਂ ਹੀ 5 ਸਾਲ 10 ਸਾਲ 3 ਸਾਲ ਐਦਾਂ ਦੇ ਬਹੁਤ ਕੇਸਸ ਹੈ ਆਈ نو ਇਹ ਸਾਨੂੰ ਪਹਿਲਾਂ ਵੀ ਕਰਨਾ ਚਾਹੀਦਾ ਸੀ ਬਟ ਚਲੋ ਬੈਟਰ ਲੇਟ ਦੈਨ ਐਵਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਵੱਧ ਤੋਂ ਵੱਧ ਨੰਬਰ ਰਿਡਿਊਸ ਕਰਾਈਏ ਲਾਈਕ ਕਰੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੇ ਅਤੇ ਨੋਟੀਫਿਕੇਸ਼ਨ ਬੈਲ ਆਈਕਨ ਵੀ ਦਬਾ ਲੇ